ਅੱਜ ਇੱਕ ਬੱਚਿਆਂ ਨਾਲ ਮਿਲ ਕੇ ਔਰ ਪ੍ਰਿੰਸੀਪਲ ਸਾਹਿਬ ਨਾਲ ਮਿਲ ਕੇ ਇੱਕ ਸੈਮੀਨਾਰ ਲਗਾਇਆ ਗਿਆ ਚਾਈਨਾ ਡੋਰ, ਕਿ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਸਕੂਲ ਲੈਵਲ ਤੋਂ ਲੈ ਕੇ ਤੇ ਮੁਹੱਲੇ ਪੱਧਰੀ ਤੌਰ ਤੇ ਜਾਂ ਅ, ਪੰਜਾਬ ਲੈਵਲ ਤੇ ਇਹਨੂੰ ਅ, ਇਹਦੇ ਵਿਰੁੱਧ ਕਰਨਾ ਚਾਹੀਦਾ। ਹੁਣ ਜਿਹੜੇ ਕਾਨੂੰਨ ਹੀ ਬਹੁਤ ਸਖਤ ਬਣ ਗਏ ਨੇ ਤੇ ਇਹਦਾ ਕਾਨੂੰਨ ਦੇ ਆਪਣਾ ਜਿਹੜਾ ਕੋਈ ਵੀ ਜਾਣਕਾਰੀ ਹੈ, ਇਹ ਲੋਕਾਂ ਤੱਕ ਪਹੁੰਚਦਾ ਕਰਨੀ ਚਾਹੀਦੀ ਸਾਨੂੰ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਪਿੰਡ ਵਿਖੇ ਆਏ ਹਾਂ, ਜਿੱਥੇ ਅੱਜ ਇੱਕ ਬੱਚਿਆਂ ਨਾਲ ਮਿਲ ਕੇ ਔਰ ਪ੍ਰਿੰਸੀਪਲ ਸਾਹਿਬ ਨਾਲ ਮਿਲ ਕੇ ਇੱਕ ਸੈਮੀਨਾਰ ਲਗਾਇਆ ਗਿਆ ਚਾਈਨਾ ਡੋਰ ਦੇ ਖਿਲਾਫ ਤੇ ਟ੍ਰੈਫਿਕ ਰੂਲਸ ਬਾਰੇ, ਤੇ ਬੱਚਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਔਰ ਟੀਚਰ ਸਾਹਿਬਾਨ ਨੇ ਵੀ ਇਸ ਗੱਲ ਤੇ ਅ, ਪੁਰਜ਼ੋਰ ਅ, ਮੰਗ ਕੀਤੀ ਹੈ ਕਿ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਸਕੂਲ ਲੈਵਲ ਤੋਂ ਲੈ ਕੇ ਤੇ ਮੁਹੱਲੇ ਪੱਧਰੀ ਤੌਰ ਤੇ ਜਾਂ ਅ, ਪੰਜਾਬ ਲੈਵਲ ਤੇ ਇਹਨੂੰ ਅ, ਇਹਦੇ ਵਿਰੁੱਧ ਕਰਨਾ ਚਾਹੀਦਾ, ਤਾਂ ਜੋ ਜਿਹੜਾ ਜੋ ਵੀ ਚਾਈਨਾ ਡੋਰ ਨਾਲ ਨੁਕਸਾਨ ਹੋ ਰਿਹਾ, ਕਿਸੇ ਦੇ ਅੱਖਾਂ ਵਿੱਚ ਪੈ ਰਹੀ ਹੈ, ਕਿਸੇ ਦੇ ਗਲਾ ਕੱਟਿਆ ਜਾ ਰਿਹਾ, ਤੇ ਇਹਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਛੇੜੀ ਜਾਵੇ ਤਾਂ ਜੋ ਇਹਨੂੰ ਠੱਲ ਪੈ ਸਕੇ। ਹੁਣ ਜਿਹੜੇ ਕਾਨੂੰਨ ਹੀ ਬਹੁਤ ਸਖਤ ਬਣ ਗਏ ਨੇ ਤੇ ਇਹਦਾ ਕਾਨੂੰਨ ਦੇ ਆਪਣਾ ਜਿਹੜਾ ਕੋਈ ਵੀ ਜਾਣਕਾਰੀ ਹੈ, ਇਹ ਲੋਕਾਂ ਤੱਕ ਪਹੁੰਚਦਾ ਕਰਨੀ ਚਾਹੀਦੀ ਸਾਨੂੰ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਚਾਈਨਾ ਡੋਰ ਦੇ ਨਾਲ ਹੋ ਰਹੇ ਹਾਦਸੇ ਜਿਹੜੇ ਆ ਉਹ ਉਹਨਾਂ ਨਾਲ ਕੀ ਨੁਕਸਾਨ ਹੋ ਸਕਦੇ ਆ। ਕਿਸੇ ਦੀ ਅ, ਆਵਾਜ਼ ਆ ਸਕਦੀ ਆ, ਕਿਸੇ ਦੀ ਡੈਥ ਹੋ ਸਕਦੀ ਆ ਔਰ ਕਿਸੇ ਦੀਆਂ ਅੱਖਾਂ ਦੀ ਅੱਖਾਂ ਵਿੱਚ ਡੋਰ ਫਿਰ ਜਾਂਦੀ ਹੈ ਤੇ ਉਹਦੀ ਲਾਈਟ ਜਾ ਸਕਦੀ ਹੈ। ਸੋ ਇੱਕ ਬੜੀ ਅ, ਵੱਡੀ ਅ, ਪੁਰਜ਼ੋਰ ਮੰਗ ਕੀਤੀ ਜਾਂਦੀ ਹੈ ਕਿ ਇਹ ਬੱਚੇ ਜਿਹੜੇ ਆ, ਜਿਹੜੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ, ਉਹ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਉਣ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਪਿੰਡ ਵਿਖੇ ਆਏ ਹਾਂ, ਜਿੱਥੇ ਅੱਜ ਇੱਕ ਬੱਚਿਆਂ ਨਾਲ ਮਿਲ ਕੇ ਔਰ ਪ੍ਰਿੰਸੀਪਲ ਸਾਹਿਬ ਨਾਲ ਮਿਲ ਕੇ ਇੱਕ ਸੈਮੀਨਾਰ ਲਗਾਇਆ ਗਿਆ ਚਾਈਨਾ ਡੋਰ ਦੇ ਖਿਲਾਫ ਤੇ ਟ੍ਰੈਫਿਕ ਰੂਲਸ ਬਾਰੇ, ਤੇ ਬੱਚਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਔਰ ਟੀਚਰ ਸਾਹਿਬਾਨ ਨੇ ਵੀ ਇਸ ਗੱਲ ਤੇ ਅ, ਪੁਰਜ਼ੋਰ ਅ, ਮੰਗ ਕੀਤੀ ਹੈ ਕਿ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਸਕੂਲ ਲੈਵਲ ਤੋਂ ਲੈ ਕੇ ਤੇ ਮੁਹੱਲੇ ਪੱਧਰੀ ਤੌਰ ਤੇ ਜਾਂ ਅ, ਪੰਜਾਬ ਲੈਵਲ ਤੇ ਇਹਨੂੰ ਅ, ਇਹਦੇ ਵਿਰੁੱਧ ਕਰਨਾ ਚਾਹੀਦਾ, ਤਾਂ ਜੋ ਜਿਹੜਾ ਜੋ ਵੀ ਚਾਈਨਾ ਡੋਰ ਨਾਲ ਨੁਕਸਾਨ ਹੋ ਰਿਹਾ, ਕਿਸੇ ਦੇ ਅੱਖਾਂ ਵਿੱਚ ਪੈ ਰਹੀ ਹੈ, ਕਿਸੇ ਦੇ ਗਲਾ ਕੱਟਿਆ ਜਾ ਰਿਹਾ, ਤੇ ਇਹਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਛੇੜੀ ਜਾਵੇ ਤਾਂ ਜੋ ਇਹਨੂੰ ਠੱਲ ਪੈ ਸਕੇ। ਹੁਣ ਜਿਹੜੇ ਕਾਨੂੰਨ ਹੀ ਬਹੁਤ ਸਖਤ ਬਣ ਗਏ ਨੇ ਤੇ ਇਹਦਾ ਕਾਨੂੰਨ ਦੇ ਆਪਣਾ ਜਿਹੜਾ ਕੋਈ ਵੀ ਜਾਣਕਾਰੀ ਹੈ, ਇਹ ਲੋਕਾਂ ਤੱਕ ਪਹੁੰਚਦਾ ਕਰਨੀ ਚਾਹੀਦੀ ਸਾਨੂੰ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਚਾਈਨਾ ਡੋਰ ਦੇ ਨਾਲ ਹੋ ਰਹੇ ਹਾਦਸੇ ਜਿਹੜੇ ਆ ਉਹ ਉਹਨਾਂ ਨਾਲ ਕੀ ਨੁਕਸਾਨ ਹੋ ਸਕਦੇ ਆ। ਕਿਸੇ ਦੀ ਅ, ਆਵਾਜ਼ ਆ ਸਕਦੀ ਆ, ਕਿਸੇ ਦੀ ਡੈਥ ਹੋ ਸਕਦੀ ਆ ਔਰ ਕਿਸੇ ਦੀਆਂ ਅੱਖਾਂ ਦੀ ਅੱਖਾਂ ਵਿੱਚ ਡੋਰ ਫਿਰ ਜਾਂਦੀ ਹੈ ਤੇ ਉਹਦੀ ਲਾਈਟ ਜਾ ਸਕਦੀ ਹੈ। ਸੋ ਇੱਕ ਬੜੀ ਅ, ਵੱਡੀ ਅ, ਪੁਰਜ਼ੋਰ ਮੰਗ ਕੀਤੀ ਜਾਂਦੀ ਹੈ ਕਿ ਇਹ ਬੱਚੇ ਜਿਹੜੇ ਆ, ਜਿਹੜੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ, ਉਹ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਉਣ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਪਿੰਡ ਵਿਖੇ ਆਏ ਹਾਂ, ਜਿੱਥੇ ਅੱਜ ਇੱਕ ਬੱਚਿਆਂ ਨਾਲ ਮਿਲ ਕੇ ਔਰ ਪ੍ਰਿੰਸੀਪਲ ਸਾਹਿਬ ਨਾਲ ਮਿਲ ਕੇ ਇੱਕ ਸੈਮੀਨਾਰ ਲਗਾਇਆ ਗਿਆ ਚਾਈਨਾ ਡੋਰ ਦੇ ਖਿਲਾਫ ਤੇ ਟ੍ਰੈਫਿਕ ਰੂਲਸ ਬਾਰੇ, ਤੇ ਬੱਚਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਔਰ ਟੀਚਰ ਸਾਹਿਬਾਨ ਨੇ ਵੀ ਇਸ ਗੱਲ ਤੇ ਅ, ਪੁਰਜ਼ੋਰ ਅ, ਮੰਗ ਕੀਤੀ ਹੈ ਕਿ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਸਕੂਲ ਲੈਵਲ ਤੋਂ ਲੈ ਕੇ ਤੇ ਮੁਹੱਲੇ ਪੱਧਰੀ ਤੌਰ ਤੇ ਜਾਂ ਅ, ਪੰਜਾਬ ਲੈਵਲ ਤੇ ਇਹਨੂੰ ਅ, ਇਹਦੇ ਵਿਰੋਧ ਕਰਨਾ ਚਾਹੀਦਾ, ਤਾਂ ਜੋ ਜਿਹੜਾ ਜੋ ਵੀ ਚਾਈਨਾ ਡੋਰ ਨਾਲ ਨੁਕਸਾਨ ਹੋ ਰਿਹਾ, ਕਿਸੇ ਦੇ ਅੱਖਾਂ ਵਿੱਚ ਪੈ ਰਹੀ ਹੈ, ਕਿਸੇ ਦੇ ਗਲਾ ਕੱਟਿਆ ਜਾ ਰਿਹਾ, ਤੇ ਇਹਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਛੇੜੀ ਜਾਵੇ ਤਾਂ ਜੋ ਇਹਨੂੰ ਠੱਲ੍ਹ ਪੈ ਸਕੇ। ਹੁਣ ਜਿਹੜੇ ਕਾਨੂੰਨ ਹੀ ਬਹੁਤ ਸਖਤ ਬਣ ਗਏ ਨੇ ਤੇ ਇਹਦਾ ਕਾਨੂੰਨ ਦੇ ਆਪਣਾ ਜਿਹੜਾ ਕੋਈ ਵੀ ਜਾਣਕਾਰੀ ਹੈ, ਇਹ ਲੋਕਾਂ ਤੱਕ ਪਹੁੰਚਦਾ ਕਰਨੀ ਚਾਹੀਦੀ ਸਾਨੂੰ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਚਾਈਨਾ ਡੋਰ ਦੇ ਨਾਲ ਹੋ ਰਹੇ ਹਾਦਸੇ ਜਿਹੜੇ ਆ ਉਹ ਉਹਨਾਂ ਨਾਲ ਕੀ ਨੁਕਸਾਨ ਹੋ ਸਕਦੇ ਆ, ਕਿਸੇ ਦੀ ਅ, ਆਵਾਜ਼ ਆ ਸਕਦੀ ਆ, ਕਿਸੇ ਦੀ ਡੈਥ ਹੋ ਸਕਦੀ ਆ ਔਰ ਕਿਸੇ ਦੀਆਂ ਅੱਖਾਂ ਦੀ ਅੱਖਾਂ ਵਿੱਚ ਡੋਰ ਫਿਰ ਜਾਂਦੀ ਹੈ ਤੇ ਉਹਦੀ ਲਾਈਟ ਜਾ ਸਕਦੀ ਹੈ। ਸੋ ਇੱਕ ਬੜੀ ਅ, ਵੱਡੀ ਅ, ਪੁਰਜ਼ੋਰ ਮੰਗ ਕੀਤੀ ਜਾਂਦੀ ਹੈ ਕਿ ਇਹ ਬੱਚੇ ਜਿਹੜੇ ਆ, ਜਿਹੜੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ, ਉਹ ਚਾਈਨਾ ਡੋਰ ਨਾਲ ਗੁੱਡੀ ਨਾ ਉਡਾਉਣ। ਸਤਿ ਸ਼੍ਰੀ ਅਕਾਲ।